ਗੁਰੂ ਤੇਗ ਬਹਾਦਰ ਦੀ ਜਿਹੜੀ ਸੂਰਤ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਤੱਕੀ ਹੈ, ਉਹ ਦਰਵੇਸ਼ਾਂ ਵਾਲੀ ਸੀ। ਉਹਦੇ ਚਿਹਰੇ ਦਾ ਨੂਰ ਤੱਕ ਕੇ ਨਾ ਕਦਮ ਬੋਸੀ ਕੀਤੀ, ਪੈਰ ਚੁੰਮੇ, ਸਿਰ ਝੁਕਾਇਆ ਬਾਬਾ ਮੱਖਣ ਸ਼ਾਹ ਨੇ। ਜਦੋਂ ਸਿਰ ਝੁਕਾ ਕੇ ਦੋ ਮੋਹਰਾਂ ਰੱਖੀਆਂ, ਮਹਾਰਾਜ ਨੇ ਗੁੱਟੋਂ ਫੜ ਲਿਆ ਸੀ। ਬੂਟੇ ਸ਼ਾਹ ਨੇ ਬਚਨ ਕਿਹਾ, ਕਹਿੰਦਾ, ਵਾਹ ਪਾਰਸਾ ਸੀਰਤ ਯਾਫਤ। ਉਹਦਾ ਸੁਭਾਅ ਵੇਖ ਕੇ ਹੀ ਕੀਲਿਆ ਗਿਆ ਸੀ ਬਾਬਾ ਮੱਖਣ ਸ਼ਾਹ। ਹੁਣ ਕੌਤਕ ਵੇਖ ਕੇ, ਹੁਣ ਅਗੰਮੀ ਬਰਕਤ ਵੇਖ ਕੇ ਕਿਉਂ ਨਾ ਕਦਮ ਬੋਸੀ ਕਰੇਗਾ? ਜਦੋਂ ਦੋ ਚਾਰ ਮੋਹਰਾਂ ਰੱਖ ਕੇ ਮੱਥਾ ਟੇਕਿਆ, ਗੁੱਟੋਂ ਫੜ ਕੇ ਬਾਪੂ ਕਹਿੰਦਾ, ਲੋੜ ਨਹੀਂ ਹੈ, ਮੋਹਰਾਂ ਚੁੱਕੋ ਤੇ ਇੱਥੋਂ ਜਾਓ, ਸਾਡੀ ਕੋਈ ਲੋੜ ਨਹੀਂ ਹੈ। ਅਕਾਲ ਪੁਰਖ ਦੇ ਗੀਤ ਗਾਉਂਦੇ ਆ, ਆਨੰਦ ਵਿੱਚ ਰਹਿੰਦੇ ਆ।